ਹਾਂਜੀ, KABBADI ਦੇਖਣ ਵਾਲਿਓ, ਕੀ ਹਾਲ ਚਾਲ ਹੈ ਮਿੱਤਰੋ? ਅਜ ਦੇ ਤੀਹ ਨਵੰਬਰ ਦੇ KABBADI CUP ਦਾ ਦੇਣਾ, ਦਿਨ ਹੈਗਾ ਐਤਵਾਰ ਜੀ। ਪਹਿਲਾ KABBADI CUP ਮਿੱਤਰੋ ਤੀਹ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਮਿੱਤਰੋ ਪਿੰਡ ਖਾਂਸੀ ਕਲਾਂ 'ਚ ਹੋਣਾ ਮਿੱਤਰੋ, ਜਿੱਥੇ ਪਹਿਲਾ ਨਾਮ ਕਹਿੰਦੇ ਪੰਦਰਾਂ ਹਜ਼ਾਰ ਤੇ ਦੂਜਾ ਨਾਮ ਕਹਿੰਦੇ ਗਿਆਰਾਂ ਹਜ਼ਾਰ ਦਿੱਤਾ ਜਾਣਾ ਮਿੱਤਰੋ, ਹਨਾ। ਤੇ ਬੈਸਟਾਂ ਨੂੰ ਕਹਿੰਦੇ ਸਰਪ੍ਰਾਈਜ਼ ਹੋਊਗਾ ਮਿੱਤਰੋ। ਤੇ ਕਹਿੰਦੇ ਅੱਜ ਦਾ KABBADI CUP ਦਾ ਦੂਜਾ KABBADI CUP ਹੈਗਾ ਮਿੱਤਰੋ ਮਹਿਲ ਕਲਾਂ ਦੇ ਵਿੱਚ ਤੀਹ ਨਵੰਬਰ ਹੋਣਾ, ਕਹਿੰਦੇ ਇਕਹੱਤਰ ਹਜ਼ਾਰ ਤੇ ਇਕਵੰਜਾ ਹਜ਼ਾਰ ਦੀਆਂ ਕੌਡੀਆਂ ਪੈਣਗੀਆਂ ਤੇ ਬੈਸਟਾਂ ਨੂੰ ਕਹਿੰਦੇ ਪੱਚੀ ਪੱਚੀ ਹਜ਼ਾਰ ਰੁਪਇਆ ਦਿੱਤਾ ਜਾਣਾ। ਤੀਜਾ ਕਹਿੰਦੇ ਸ਼ਾਨਦਾਰ KABBADI CUP ਰਾਮ ਲੁਧਿਆਣਾ ਦੇ ਵਿੱਚ ਹੋਣਾ ਮਿੱਤਰੋ। KABBADI ਪਿੰਡ ਓਪਨ ਦੇ ਮੈਚ ਹੋਣਗੇ, ਦੋ ਖਿਡਾਰੀ ਬਾਹਰੋਂ ਹੋਣਗੇ, ਇੱਕ ਲੱਖ ਤੇ ਇਕਹੱਤਰ ਹਜ਼ਾਰ ਦੀਆਂ ਕੌਡੀਆਂ ਪੈਣਗੀਆਂ ਤੇ ਪੱਚੀ ਹਜ਼ਾਰ ਰੁਪਇਆ ਬੈਸਟਾਂ ਨੂੰ ਦਿੱਤਾ ਜਾਣਾ ਮਿੱਤਰੋ, ਹਨਾ। ਤੇ ਅੱਜ ਦਾ ਚੌਥਾ KABBADI ਤਨੌਲੀ ਕਲਾਂ ਦੇ ਵਿੱਚ ਹੈ ਮਿੱਤਰੋ, ਜ਼ਿਲ੍ਹਾ ਹੁਸ਼ਿਆਰਪੁਰ ਹੈ। ਕਹਿੰਦੇ ਬੈਸਟਾਂ ਨੂੰ ਕਹਿੰਦੇ ਇੱਥੇ ਪੱਚੀ ਪੱਚੀ ਹਜ਼ਾਰ ਹੈ, ਇੱਕ ਲੱਖ ਤੇ ਪਚੱਤਰ ਹਜ਼ਾਰ ਦੀਆਂ ਕੌਡੀਆਂ ਪੈਣਗੀਆਂ ਮਿੱਤਰੋ। ਅੱਜ ਦਾ ਪੰਜਵਾਂ KABBADI CUP ਹੈਗਾ ਜੀ ਲੰਮਾ ਜਾਟਪੁਰ ਲੁਧਿਆਣਾ ਜ਼ਿਲ੍ਹਾ, ਕਹਿੰਦੇ ਪਚੱਤਰ ਕਿਲੋ ਦੇ ਮੈਚ ਹੋਣਗੇ ਤੇ ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਦੇ ਕੌਡੀਆਂ ਪੈਣਗੀਆਂ ਮਿੱਤਰੋ। ਬੈਸਟਾਂ ਨੂੰ ਕਹਿੰਦੇ ਇਕਵੰਜਾ ਇਕਵੰਜਾ ਸੌ ਦਿੱਤਾ ਜਾਣਾ। ਅੱਜ ਦਾ ਛੇਵਾਂ KABBADI CUP ਹੈਗਾ ਜੀ ਜ਼ਿਲ੍ਹਾ ਪਟਿਆਲਾ ਦੇ ਵਿੱਚ ਕਪੂਰੀ ਪਿੰਡ ਆ ਮਿੱਤਰੋ। ਇੱਕ ਪਿੰਡ ਓਪਨ ਦੇ ਮੈਚ ਹੋਣਗੇ, ਤਿੰਨ ਬਾਹਰੋਂ ਹੋਣਗੇ, ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਦੇ ਮੈਚ ਹੋਣਗੇ ਜੀ। ਇਕਵੰਜਾ ਇਕਵੰਜਾ ਸੌ KABBADI CUP ਮਿੱਤਰੋ। KABBADI ਦੇ ਰਿਲੇਟਡ ਹਰੇਕ ਪੋਸਟਰ ਦੀ ਅਸੀਂ ਡਿਟੇਲ ਦਿੰਦੇ ਰਹਿੰਦੇ ਆ ਤੇ KABBADI CUP ਕਿੱਥੇ ਕਿੱਥੇ ਹੁੰਦਾ ਪੰਜਾਬ ਤੇ ਹਰਿਆਣੇ ਵਿੱਚ ਅਸੀਂ ਦੱਸਦੇ ਆ ਮਿੱਤਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮਿੱਤਰੋ।